ਹਾਂਜੀ, ਸਤਿ ਸ਼੍ਰੀ ਅਕਾਲ ਜੀ, Dhillonvlogs07 ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਜਾ ਰਹੇ ਹਾਂ ਹੁਸ਼ਿਆਰਪੁਰ। ਜਿਸ ਕੰਮ ਲਈ ਜਾ ਰਹੇ ਆਪਾਂ ਤੁਹਾਨੂੰ ਉੱਥੇ ਪਹੁੰਚ ਕੇ ਦੱਸਾਂਗੇ। ਤੇ ਵੈਸੇ ਤੁਸੀਂ ਥੰਬਨੇਲ ਦੇਖ ਕੇ ਅੰਦਾਜ਼ਾ ਤਾਂ ਲਗਾ ਹੀ ਲੈਣਾ ਹੈ ਨਾ ਵੀ ਆਪਾਂ ਕਿਸ ਕੰਮ ਲਈ ਚੱਲੇ ਆ। ਤੇ ਅੱਜ ਆਪਾਂ ਦੇਖਣੇ ਹੈਗੇ ਬੈੱਡ ਹੁਸ਼ਿਆਰਪੁਰ ਚ, ਤੇ ਜਿੱਥੋਂ ਸਾਨੂੰ ਵਧੀਆ ਬਹੁਤ ਸੋਹਣੇ ਰੇਟ, ਮਤਲਬ ਕਿ ਘੱਟ ਰੇਟ ਤੇ ਵਧੀਆ ਬੈੱਡ ਮਿਲ ਗਏ। ਤੇ ਅੱਜ ਆਪਾਂ ਤੁਹਾਨੂੰ ਉੱਥੇ ਲੈ ਕੇ ਚੱਲਦੇ ਆ। ਤੇ ਜਿੰਨੇ ਵੀ ਆਪਣੇ ਹੁਸ਼ਿਆਰਪੁਰ ਚ ਰਹਿੰਦੇ ਆ ਹਨਾ, ਵੀ ਹੁਸ਼ਿਆਰਪੁਰ ਵਾਲੇ ਸਾਰੇ ਜਣੇ ਵੀ ਫਿਰ ਉੱਥੋਂ ਸ਼ਾਪਿੰਗ ਕਰਿਓ, ਵੀ ਆਪਾਂ ਜਿੱਥੋਂ ਜੈਨੂਇਨ ਰੇਟ ਹੋਵੇ ਹਨਾ, ਚੀਜ਼ ਵਧੀਆ ਵੀ ਮਿਲ ਜੇ। ਤੇ ਆਜੋ ਫਿਰ ਤੁਹਾਨੂੰ ਅੱਜ ਲੈ ਕੇ ਚੱਲਦੇ ਆ। ਤੇ ਅੱਜ ਸਾਡੇ ਕੈਮਰਾਮੈਨ ਇੱਧਰ ਦੀਦੀ ਜੀ ਬਣੇ ਹੋ ਆ। ਪਤਾ ਨਹੀਂ ਫੋਨ ਕਿੱਦਾਂ ਆਉਣਾ ਆ, ਕਿੱਦਾਂ ਕੈਮਰਾ ਫੜਿਆ ਹੋਇਆ, ਤੇ ਦੇਖ ਲਿਓ, ਐਡਜਸਟ ਤੁਸੀਂ ਆਪ ਹੀ ਕਰ ਲਿਓ, ਠੀਕ ਆ ਜੀ। ਤੇ ਆਜੋ ਤੁਹਾਨੂੰ ਪਹਿਲਾਂ ਲੈ ਕੇ ਚੱਲੀਏ ਆਪਾਂ ਸ਼ਾਪ ਤੇ। ਤੇ ਆਪਾਂ ਇੱਕ ਦੋ ਸ਼ਾਪ ਦੇਖਦੇ ਆ ਜਿੱਥੋਂ ਸਾਨੂੰ ਵਧੀਆ ਲੱਗਾ ਹਨਾ, ਵੀ ਆਪਾਂ ਬੈੱਡ ਵੀ ਦੇਖਣਾ ਤੇ ਆਪਾਂ ਹੋਰ ਵੀ ਇੱਕ ਦੋ ਚੀਜ਼ਾਂ ਦੇਖਣੀਆਂ ਆ। ਤੇ ਫਿਰ ਉੱਥੋਂ ਦੇਖਦੇ ਆ, ਜੇ ਸਾਨੂੰ ਜੈਨੂਇਨ ਰੇਟ ਤੇ ਵਧੀਆ ਚੀਜ਼ ਮਿਲ ਗਈ ਤਾਂ ਆਪਾਂ ਤੁਹਾਨੂੰ ਦੱਸਾਂਗੇ। ਤੇ ਬਣੇ ਰਹੋ ਵਲੌਗ ਦੇ ਨਾਲ, ਠੀਕ ਆ ਜੀ। ਆਜੋ ਫਿਰ। ਅੱਜ ਮੈਂ ਸਵੇਰ ਦੀ ਘਰੋਂ ਨਾ 7:30 ਵਜੇ ਦੀ ਨਿਕਲੀ ਆ। ਪਹਿਲਾਂ ਮੈਂ ਇੱਥੇ ਆਈ ITI, ਤੇ ਹੁਣ ਆਪਾਂ ਇੱਥੇ ਆ ਗਏ। ਹੁਣ ਪਹਿਲਾਂ ਦੇਖਦੇ ਜਾਈਏ। ਮੈਨੂੰ ਲੱਗਦਾ ਆਪ ਰੈਡੀ ਕਰਦੇ ਆ।
ਬੁਲਾ ਲੈਂਦੇ ਆ, ਡਿਜ਼ਾਈਨ ਉਹਨਾਂ ਕੋਲ ਹੈਗੇ ਆ, ਫੋਟੋ ਵੀ।
ਆਹ ਡਿਜ਼ਾਈਨ ਹੋਰ ਹੈਗੇ ਤਾਂ ਡਿਜ਼ਾਈਨ ਦਿਖਾ ਦਿਓ ਹਨਾ।
ਹਾਂਜੀ।
ਡਿਜ਼ਾਈਨ ਹੈਗੇ ਹੋਰ?
ਹਾਂਜੀ।
ਡਿਜ਼ਾਈਨ ਦਿਖਾ ਦਿਓ।
ਬੁਲਾ ਲੈਂਦੇ ਆ ਉਹਨਾਂ ਨੂੰ।
ਠੀਕ ਹੈ।
ਇੱਥੋਂ 2 ਮਿੰਟ।
ਜਦੋਂ ਕਹਿੰਦੇ ਬੰਦੇ ਟੈਨਸ਼ਨ ਹੁੰਦੀ ਆ ਨਾ ਦਿਮਾਗ ਤੇ, ਜਦੋਂ ਕੋਈ ਟੈਨਸ਼ਨ ਹੁੰਦੀ ਆ, ਇੱਥੇ ਕੁਰਸੀ ਤੇ ਬੈਠ ਕੇ ਨਾ ਏਦਾਂ ਏਦਾਂ ਕਰੋ। ਸਾਡੇ ਵਰਗੇ ਤਾਂ ਹਿਲਦੀ ਵੀ ਨਹੀਂ। ਝੂਟੇ ਤਾਂ ਨਹੀਂ ਲੈਣੇ ਤੁਸੀਂ? ਮੈਨੂੰ ਟੈਨਸ਼ਨਾਂ ਬਹੁਤ ਹੀ ਇੱਥੇ ਮੈਂ ਬਹਿ ਗਈ ਹੁਣ।
ਅੱਛਾ। ਟੈਨਸ਼ਨ ਕਾਹਦੀ ਆ? ਟੈਨਸ਼ਨ ਫ੍ਰੀ ਰਿਹਾ ਕਰ।
ਹੁਣ ਮੈਂ ਟੈਨਸ਼ਨ ਫ੍ਰੀ ਕਰਨੀ, ਹੁਣ ਮੈਂ ਆਹ ਕੁਰਸੀ ਤੇ ਬਹਿ ਗਈ ਆ, ਹੁਣ ਇੱਥੇ ਬਹਿ ਕੇ ਮੈਂ ਝੂਟੇ ਲੈ ਕੇ ਤੇ ਟੈਨਸ਼ਨ ਫ੍ਰੀ ਕਰਨੀ। ਇਹਦਾ ਰੇਟ ਪੁੱਛ ਕੇ ਜਾਣਾ।
ਟੇਬਲ ਦੇਖੀ।
ਹਾਂਜੀ। ਵਧੀਆ ਸਾਰਾ ਸਮਾਨ ਰੈਡੀ ਤੋਂ। ਮੈਂ ਕਿਹਾ ਕਾਫੀ ਜਣਿਆਂ ਦਾ ਪਤਾ ਹੀ ਹੋਣਾ ਇੱਥੇ ਆਪਣੇ ਹੁਸ਼ਿਆਰਪੁਰ ਜਿਹੜਾ ਪ੍ਰਭਾਤ ਚੌਂਕ ਤੋਂ ਪਿੱਛੇ ITI ਆ, ਉਹਦੇ ਸਾਹਮਣੇ ਜਿਹੜੀ ਆਹ ਸ਼ਾਪ ਆ, ਨਾਂ ਆਪਾਂ ਪੜਿਆ ਨੀ ਇੱਥੇ ਕੀ ਆ, ਕੀ ਨਾਂ ਪੜਿਆ ਗੁਰਜੋਤ ਤੂੰ? ਹਾਂ।
ਹਾਂਜੀ।
ਇੱਧਰ ਹੁਣ ਗੁਰਜੋਤ ਬਹਿ ਗਿਆ।
5 ਫੁੱਟ ਦੀ ਜਿਹੜੀ ਬਾਹਰ ਪਈ ਹੈ ਜੀ।
ਗੁਰਜੋਤ ਕਹਿੰਦਾ ਮੈਂ ਥੱਕ ਗਿਆ, ਮੈਨੂੰ ਰੈਸਟ ਚਾਹੀਦੀ ਆ ਹੁਣ ਹਨਾ। ਉਹਨਾਂ ਨੇ ਕਹਿਣਾ ਉੱਠ ਜਾ, ਸਾਡੀ ਕੁਰਸੀ ਨਾ ਘਸਾਈ ਜਾਓ।
ਆਹ ਕੀ ਦਾ ਵੀ ਪੁਰਾਣੇ ਬੈੱਡ ਆਏ।
ਹਾਂ, ਮਤਲਬ ਕਿ ਮੈਨੂੰ ਲੱਗਦਾ ਵਿੱਚ ਪੁਰਾਣੇ ਦੇ ਕੇ ਵੀ ਉਹ ਦੂਆ ਨਵੇਂ ਲੈ ਲੈਂਦੇ ਆ, ਨਵੇਂ ਦੇ ਦਿੰਦੇ ਹੋਣੇ ਹਨਾ।
ਨਵਾਂ ਲੈ ਲਓ ਪੁਰਾਣਾ। ਹਾਂ,
ਹਾਂਜੀ, ਇੱਧਰ ਮੈਨੂੰ ਲੱਗਦਾ ਸਾਰਾ ਇਹ ਜੇ ਕਿਸੇ ਨੇ ਸਾਈ ਤੇ ਬਣਵਾਉਣੇ ਆ ਹਨਾ।
ਆਹ ਢੋ ਜਾਣਗੇ ਮੈਨੂੰ ਲੱਗਦਾ।
ਹਾਂ, ਇਹ ਉਹ ਹੋ ਗਈ ਆ ਉਹ। ਹਾਂ,
ਕਹਾਂ ਹੋ ਕੇ ਬਣਾਉਣਾ।
ਇੱਧਰ ਮਸ਼ੀਨਾਂ ਮਸ਼ੂਨਾਂ ਸਾਰੀਆਂ ਰੱਖੀਆਂ, ਜੇ ਕਿਸੇ ਨੇ ਸਾਈ ਤੇ ਬਣਵਾਉਣੇ ਆ ਤਾਂ ਉਹ ਬਣਾ ਸਕਦਾ ਆ। ਪੁੱਛੋ ਲੈਂਦੇ ਪੁਰਾਣੇ ਦੇ ਕੇ ਨਵੇਂ ਵੀ ਲੈ ਲੈਂਦੇ ਦੇ ਦਿੰਦੇ ਆ।
ਵੀ ਪੁਰਾਣੇ ਬੈੱਡ ਦੇ ਕੇ ਵੀ ਨਵੇਂ ਦੇ ਦਿੰਦੇ।
ਉਹ ਆਉਂਦੇ ਆ ਤਾਂ ਗੱਲ ਕਰ ਲੈਣ ਉਹ।
ਅੱਛਾ, ਤੇ ਕਿਹੜੀ ਲੱਕੜੀ ਲਾਉਂਦੇ ਹੁੰਦੇ ਆ?
ਬੋਰਡ ਪਲਾਈ, ਬੋਰਡ ਪਲਾਈ ਜੀ।
ਬੋਰਡ ਤੇ ਤੜਾਈ ਲੱਕੜਾਈ, ਮੈਂ ਕਿਹਾ
ਅੱਛਾ, ਬੋਰਡ ਤੇ ਪਲਾਈ ਆ। ਪਰ ਸੋਫੇ ਨੂੰ ਵੀ ਲਾਉਂਦੇ ਹੁੰਦੇ ਆ ਡੇਕ ਦੀ ਲੱਕੜੀ?
ਡੇਕ ਦੀ ਲੱਕੜੀ।
ਬੋਰਡ ਤੇ ਤਲਾਈ।
ਗੋਲੀ ਲਾਉਂਦੇ ਆ।
ਚੱਲਦੀ ਡੇਕ।
ਕੋਈ ਗਾਰੰਟੀ ਵੀ ਦਿੰਦੇ ਆ ਫਿਰ?
ਗਰੰਟੀ ਡੇਕ ਦੀ ਤਾਂ ਪੱਕੀ ਹੁੰਦੀ ਆ।
ਹਾਂ, ਡੇਕ ਨੂੰ ਇਹਦਾ ਕੋਈ ਘੋਣ ਘੂਣ ਨਹੀਂ ਲੱਗਦਾ, ਸੇਂਕ ਵਗੈਰਾ ਹਨਾ?
ਹਾਂਜੀ।
ਇਹ ਡੇਕ ਫਿਰ ਡੇਕ ਵਧੀਆ ਡੇਕਾਂ ਲਾਓ ਤਾਂ ਫਿਰ ਜਿਹੜੇ ਸਫੇਦੇ ਲਾਉਂਦੇ ਆ।
ਉਹ ਲਾਸਟ ਵਾਲਾ ਉਹਦਾ ਕੀ ਪ੍ਰਾਈਸ?
ਉਹ ਵਾਲਾ ਜਿਹੜਾ ਪਿਆ ਹੈ, ਤੁਸੀਂ ਇੱਦਾਂ ਹੀ ਲੈਣਾ ਹੈ, ਤੁਹਾਨੂੰ ਪੈ ਜਾਣਾ 19,000 ਦਾ ਜੀ।
ਟੇਬਲ ਹੀ ਬੜੇ ਮਹਿੰਗੇ, 10 11,000 ਦੇ ਟੇਬਲ ਹੀ ਲੈਣੇ।
ਪਤਾ ਕੀ ਗੱਲ ਹੈ ਜੀ, ਜੇ ਅਸੀਂ ਇਕੱਲੀ ਇੰਨੀ ਕਰੀਏ ਸਾਈਡ ਟੇਬਲ, ਫਿਰ ਸਾਡੀ ਉਹ ਪਈ ਨਹੀਂ 7000 ਦੀ।
ਅੱਛਾ ਜੀ।
ਹੁਣ ਇਹਨਾਂ ਦੀ ਹਾਈਟ ਪਲੱਸ ਹੋ ਗਈ, ਫਿਰ ਇਹਦੀਆਂ ਗੱਦੀਆਂ ਵੀ ਲੱਗਣੀਆਂ, ਤਾਂ ਕਰਕੇ ਇਹਨਾਂ ਦਾ ਰੇਟ ਵੱਧ ਜਾਂਦਾ ਜੀ।
ਅੱਛਾ ਜੀ। ਹੂੰ,
ਲੇਬਰ ਵੀ ਵੱਧ ਜਾਂਦੀ ਕਰੀ ਕਰਦੀ।
ਠੀਕ।
ਤੇ ਜਿਹੜੇ ਆਹ ਵਾਲੇ ਆ?
ਇਹ ਲੈਣਾ 17,000 ਦਾ ਜੀ।
ਅੱਛਾ।
ਜਿੰਨਾ ਕੰਮ ਹੋਇਆ ਉਹਦੇ ਹਿਸਾਬ ਨਾਲ ਚੀਜ਼। ਆਹ ਦੇਖੋ, ਕੱਪੜਾ ਹੀ ਹੈ,
ਕੱਪੜਾ ਲਾਇਆ ਪਿਆ ਵਾ।
ਲੈਦਰ ਟੱਚ ਆ, ਲੈਦਰ ਨਹੀਂ। ਲੈਦਰ ਦਾ ਤਾਂ ਦੇਖੋ, ਉਹ ਤਾਂ ਦੇ ਦਈਏ ਅੱਜ ਗਾਹਕ ਨੂੰ ਤਾਂ ਕੱਲ ਕੀ ਪਤਾ ਕਿੱਥੇ ਕੀ ਖਰਾਬ ਹੋ ਜਾਵੇ।
ਪਰ ਮੈਂ ਕਹਿੰਦੀ ਸੀ ਬਸ ਸਿੰਪਲ ਹੋਵੇ, ਆਹ ਨਾ ਹੋਣ।
ਇਹ ਦੇਖੋ, ਅੱਜ ਕੱਲ੍ਹ ਚੱਲਦੀਆਂ ਟ੍ਰੈਂਡ
ਇਹ ਅੱਜ ਕੱਲ੍ਹ ਤਾਂ ਹੈਗਾ ਹੀ ਹੈ ਜੀ, ਕਿਉਂਕਿ ਉਹ ਜਿੱਦਾਂ ਉਹ ਧੋਆ ਤੇ ਫਿਰ ਉਹ ਨਾਲ ਆ ਵੀ ਚੀਜ਼ ਇਦਾਂ ਹੈਗੀ।
ਟ੍ਰੈਂਡ ਦੇ ਵਿੱਚ। ਆਹ ਦੇਖੋ, ਚੀਜ਼ ਦੀ ਬਿਊਟੀ ਲੱਗਦੀ ਹੈ।
ਇਹ ਵੀ ਨਾਲ ਨਾਲ ਹੀ।
ਹੋਏਗਾ ਹੀ
ਲਓ ਜੀ, ਬ੍ਰੈਡ ਸਿਲੈਕਟ ਕਰਾ ਲਿਆ ਆਪਾਂ। ਵਧੀਆ ਆਪਦਾ ਰੇਟ ਵੀ ਜੈਨੂਅਨ ਹੈ, ਸਹੀ ਆ।
ਸਾਫ ਸੁਥਰਾ ਹੈ ਜੀ। ਇਹ ਛੋਟੀ ਹੈ,
ਇਹ ਜ਼ਿਆਦਾ ਛੋਟੀਆਂ ਸਾਈਜ਼
ਇਹ ਕਿੰਨੇ ਦੀ ਛੋਟੀ ਹੈ?
ਇਹ ਵਾਲੀ 3200 ਦੀ।
ਵੱਡੇ ਨੂੰ ਬਾਹਰ ਹੀ ਜਾਂਦੇ ਨੇ ਥੋੜੀ ਥੋੜੀ
ਮੈਨੂੰ ਛੋਟੀਆਂ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ।
ਪਰ ਤਾਂ ਹੈਗੀ ਵੀ
ਉਹ ਆਹ ਸਟੋਰ।
ਇਹ ਚੀਜ਼ਾਂ ਨਾ ਜੀ ਡੇਲੀ ਯੂਜ਼ ਵਾਸਤੇ ਬਹੁਤ ਯੂਜ਼ ਰਹਿੰਦੀਆਂ ਹੈਗੀਆਂ ਬਿਲਕੁਲ।
ਲੈ ਬੈੱਡ।
ਵਧੀਆ ਬੈੱਡ ਦੀ ਮੇਰਾ।
ਹੋਰ ਬਹੁਤ ਵਧੀਆ।
ਸੋਹਣਾ ਡਿਜ਼ਾਈਨ, ਸੋਹਣਾ।
ਬਹੁਤ ਸੋਹਣਾ ਡਿਜ਼ਾਈਨ।
ਆਪਣੀ ਸ਼ਾਪ ਦਿਖਾ ਦਿਓ ਵੀ ਵਧੀਆ ਜੈਨੂਇਨ ਰੇਟ ਆ, ਉੱਦਾਂ ਵਿਚਾਰੇ ਘਟਾ ਵੀ ਲੈਂਦੇ ਆ ਰੇਟ ਹਨਾ, ਇਹ ਨਹੀਂ ਵੀ ਫਿਕਸ ਰੇਟ ਆ ਤੇ ਇੱਕੋ ਹੀ ਰੇਟ ਤੇ ਦੇਣੇ ਆ। ਲੈ ਛੋਟੂ ਵੀ ਜਿਮ ਮਾਰਦਾ ਓਏ। ਓ ਆ ਲੈ ਮੱਛੀ ਖਾਧੀ ਉਹ ਨਿਕਲਦੀ ਛੋਟੂ ਨੇ। ਲੈ ਲੈ, ਨਹੀਂ ਛੋਟੂ ਨੇ ਕਹਿੰਦੇ ਫੇਸਬੁੱਕ ਤੇ ਆਈਡੀ ਬਣਾਈ ਉਹ ਰਣਜੀਤ ਸਿੰਘ ਦੇ ਨਾਂ ਤੇ ਹੈ। ਛੋਟੂ ਦੇਖ ਲਾ, ਟੌਨ ਟੌਨ ਤੋਂ ਰਣਜੀਤ ਸਿੰਘ ਬਣ ਗਿਆ ਹਨਾ। ਹੈਂ? ਲੋ ਵੀ ਛੋਟੂ ਹੁਣ ਟੌਨ ਟੌਨ ਤੋਂ ਰਣਜੀਤ ਸਿੰਘ ਬਣਿਆ ਪਿਆ ਆ। ਸਾਰੇ ਇਹਦੀ ਆਈਡੀ ਨੂੰ ਜਾ ਕੇ ਫੋਲੋ ਕਰ ਲਓ ਹਨਾ। ਮੇਰੇ ਕੋਲ ਛੋਟੂ ਕਹਿੰਦਾ ਹੋਰ। ਰੈਂਬੋ ਦੇ ਦਿਲ 'ਚ ਵੀ ਛੋਟੂ ਮੇਲੇ ਪਤਾ ਨਹੀਂ ਕੀ ਖਾਣ ਨੂੰ ਲਿਆਇਆ। ਰੈਂਬੋ ਛਾਲਾਂ ਮਾਰਦਾ ਫਿਰਦਾ। ਰੈਂਬੋ ਕੀ ਮਿਲਿਆ ਖਾਣ ਨੂੰ? ਮੈਂ ਇਹ ਵੀ ਬੜਾ ਭੂਹੇ ਚੜਿਆ ਵੀ ਰੋਟੀ ਖਿਲਾਊਗੇ ਹੱਥਾਂ ਨਾਲ ਤਾਂ ਖਾਣੀ ਆ। ਰੈਂਬੋ
ਛੱਡਣੇ ਨਹੀਂ, ਉਹ ਖਾ ਲਾ।
ਰੋਟੀ ਖਾ ਪਹਿਲਾਂ, ਚੱਲ ਖਾ ਰੋਟੀ, ਖਾ ਲਾ ਖਾ ਲਾ, ਚੱਲ।
ਉਹ ਰੱਖਿਆ। ਖਾ ਇਹਨੂੰ।
ਬੜਾ ਹੱਦ ਆ ਰੈਂਬੋ, ਨਖਰੇ ਨਾਲ ਰੋਟੀ ਖਾਂਦਾ ਇਹ ਵੀ।
ਖਾ ਲਾ ਖਾ ਲਾ।
ਲੈ ਗਜਾਈ ਚਲੋ ਉਹਨੂੰ ਭੂਹੇ ਚੜਾ ਲਓ ਰੈਂਬੋ ਨੂੰ ਹੁਣ। ਨਹੀਂ ਤਾਂ ਉਦਾਂ ਨਹੀਂ ਰੋਟੀ ਖਾ ਹੁੰਦੀ ਰੈਂਬੋ। ਇੱਧਰ ਨੂੰ ਬੂਬਾ ਕਰ, ਉਦਾਂ ਨਹੀਂ ਖਾ ਹੁੰਦੀ ਰੋਟੀ, ਉਦਾਂ ਨਹੀਂ ਖਾ ਹੁੰਦੀ।
ਥੋੜੀ ਪਾਈ।
ਹੈ ਹੈ ਹੈ, ਚੱਲ ਚੱਲ ਉਧਰ। ਦੇਖੀ ਜਦੋਂ ਨਾ ਮੈਂ ਇਹਨੂੰ ਇਦਾਂ ਪਿਆਰ ਨਾਲ ਬੁਲਾਉਣਾ ਨਾ, ਜਾਂ ਕਿਸੇ ਹੋਰ ਨੂੰ ਇਦਾਂ ਬੁਲਾਵਾਂ ਜਾਂ ਕਿਸੇ ਨਿੱਕੇ ਜਿਹੇ ਨਿਆਣੇ ਨੂੰ ਹਨਾ, ਇਹ ਬੜਾ ਮੇਰੇ ਕੋਲ ਨੱਠਾ ਆਉਂਦਾ ਵੀ ਉਹਨੂੰ ਕਾਹਤੇ ਇਦਾਂ ਬੁਲਾਉਂਦੀ ਆ। ਦੇਖੀ ਜਾਇਓ। ਇਹ ਮੇਰੀ ਸੋਹਣੀ ਪੁੱਚੀ ਕਿੱਥੇ ਸੀ? ਲੈ ਇਹਨੂੰ ਇਹ ਹੁੰਦਾ ਵੀ ਕਰੇ ਮੈਨੂੰ ਬੁਲਾਉਂਦੀ। ਉਦੋਂ ਉਹ ਜਸਕੇ ਦੀ ਕੁੜੀ ਆਈ ਨਾ, ਮੈਂ ਉਹਨੂੰ ਇਦਾਂ ਕਰਾਂ, ਇਹ ਛਾਲਾਂ ਮਾਰੇ ਉੱਤੇ ਨੂੰ ਵੀ ਹਾਏ ਮੈਨੂੰ ਕਿਉਂ ਨਹੀਂ ਇਦਾਂ ਬੁਲਾਉਂਦੀ। ਮੇਰੀ ਸੋਹਣੀ ਨਾਟੀ ਸੋਹਣੀ ਜੀ, ਤੂੰ ਪਰੇ ਰਹਿ, ਤੈਨੂੰ ਨਹੀਂ ਕਿਹਾ ਮੈਂ।
ਨਹੀਂ ਦੇਖੋ ਦੇਖੋ ਇਹਦਾ ਸ਼ੇਰੂ ਸ਼ੇਰੂ।
ਉਹ ਇੱਕ ਸ਼ੇਰੂ ਦਾ ਬੜਾ ਇਹ ਉਹ ਜੈਲਸ ਫੀਲ ਕਰਦਾ ਵੀ ਸ਼ੇਰੂ ਦਾ ਨਾਂ ਕਾਹਤੇ ਲੈਂਦੇ। ਸ਼ੇਰੂ ਤੈਨੂੰ ਨਹੀਂ ਬਾਜ ਮਾਰੀ ਅਸੀਂ, ਚੱਲ ਉੱਧਰ ਰਹਿ। ਸ਼ੇਰੂ ਸ਼ੇਰੂ ਆਈ, ਸ਼ੇਰੂ ਸ਼ੇਰੂ ਸ਼ੇਰੂ, ਆਹ ਦੇਖ ਕਿੱਦਾਂ ਦੇਖਦਾ। ਸ਼ੇਰੂ ਸ਼ੇਰੂ
ਰੈਂਬੋ।
ਲੈ ਲੈ।
ਸ਼ੇਰੂ, ਉਹ ਸ਼ੇਰੂ ਨੇ ਰੋਟੀ ਖਾ ਜਾਣੀ ਤੇਰੀ। ਸ਼ੇਰੂ ਆਈ, ਰੋਟੀ ਖਾ ਲਾ। ਸ਼ੇਰੂ ਰੋਟੀ ਖਾ ਲਾ, ਖਾ ਲਾ, ਖਾ ਲਾ। ਸ਼ੇਰੂ ਆ ਜਾ।
ਰੱਬੋਂ।
ਨਹੀਂ, ਮੈਂ ਰੈਂਬੋ ਨੂੰ, ਉਹਨੂੰ ਸ਼ੇਰੂ ਨੂੰ ਦੇ ਦੇ ਰੋਟੀ, ਸ਼ੇਰੂ ਨੂੰ ਦੇ ਦੇ। ਇਹਦਾ ਘਰ ਡੂੰਗਾ ਚੱਕ ਲਾ, ਚੱਕੀ।
ਸ਼ੇਰੂ।
ਸ਼ੇਰੂ ਚੱਲ ਖਾ ਲਾ। ਸ਼ੇਰੂ, ਸ਼ੇਰੂ, ਸ਼ੇਰੂ। ਲੈ, ਹੁਣ ਮਗਰ ਮਗਰ ਲਕੋ ਦੇ। ਏਦਾਂ ਕਰ, ਡੂੰਗਾ ਉੱਪਰ ਰੱਖ ਦੇ। ਨਹੀਂ ਮਰ ਇੱਥੇ ਮਗਰਾਟ ਤੇ ਰੱਖ ਦੇ, ਮਗਰਾਟ ਤੇ। ਸ਼ੇਰੂ ਨੇ ਖਾ ਲੈਣੀ ਰੋਟੀ। ਸ਼ੇਰੂ ਆ ਜਾ। ਨਹੀਂ, ਮੈਂ ਸ਼ੇਰੂ ਨੂੰ ਦੇ ਦੇ ਰੋਟੀ, ਨਹੀਂ ਇਹਨੇ ਖਾਣੀ ਤਾਂ ਚੱਲ ਸ਼ੇਰੂ ਖਾ ਲੂਗਾ। ਲਿਆ ਫੜਾ ਮੈਨੂੰ ਡੂੰਗਾ ਦੇ।
ਇੱਕ ਵਾਰ ਜਦੋਂ ਉਹਨੂੰ ਖਾਂਦਾ ਠੀਕ ਆ।
ਆਹੋ। ਫੇਰ ਨਖਰੇ ਕਰਦਾ ਹੈ ਇਹ, ਬੜਾ ਹੱਦ ਆ। ਜਿੱਧਰ ਸਾਡੇ ਸਵੇਰ ਦਾ ਕੱਟ ਲੱਗਾ ਤੇ ਸਾਡਾ ਇਨਵਰਟਰ ਵੀ ਜਿਹੜਾ ਹੋ ਗਿਆ ਡੈੱਡ ਤੇ ਟਾਈਮ ਹੋ ਗਿਆ ਰਾਤ ਦੇ 8:15 ਤੇ ਆਪਾਂ ਹੁਣ ਟਰੈਕਟਰ ਦੀਆਂ ਲਾਈਟਾਂ ਔਨ ਕੀਤੀਆਂ ਆ। ਉਹ ਮੋਰਲੀਆਂ ਲਾਈਟਾਂ ਵੀ ਔਨ ਕਰ ਦੇ। ਆਹੋ, ਵੱਡੀਆਂ ਕਰ ਦੇ। ਮੱਛਰ ਨੇ ਤੋੜ ਤੋੜ ਖਾ ਲਿਆ, ਮੱਛਰ ਵੀ ਬਹੁਤ ਜ਼ਿਆਦਾ। ਔਖਾ ਵੀ ਬਿਨਾਂ ਲਾਈਟ ਤੋਂ ਤਾਂ। ਸਵੇਰ ਦਾ ਕੱਟ ਲੱਗਾ ਆ, ਹੱਲੇ ਤੱਕ ਲਾਈਟ ਨਹੀਂ ਆਈ। ਰਾਤ ਦੇ ਵੱਜ ਗਏ 8:30, 8:30 ਹੋ ਗਏ। ਨਹੀਂ, ਆਹ ਅੰਦਰਲੀਆਂ ਲਾਈਟਾਂ ਜਗੀਆਂ ਤਾਂ ਹੈਗੀਆਂ।
ਉਹ ਇਨਵਰਟਰ ਨੇ ਮਾੜੇ ਕਰੰਟ।
ਅੱਛਾ, ਇਨਵਰਟਰ ਦਾ ਮਾੜਾ ਜਿਹਾ ਕਰੰਟ ਆਇਆ ਹੋਣਾ
ਬੰਦ ਕਰ ਦੋ ਸਾਰਾ।
ਹੈ।
ਕਮਾਲ ਕੀ ਲੱਗਿਆ।
ਪਾਣੀ ਕੱਲ੍ਹ ਨੂੰ ਦੇਖ ਕੇ ਪਾ ਦਿਓ ਇਨਵਰਟਰ 'ਚ ਵੀ। ਹੁਣ ਏਦਾਂ ਹੀ ਹੋਣੀ ਆ
ਹਾਏ, ਸ਼ਾਮ 84 ਵਾਲੇ ਬਹੁਤ ਘੱਟ ਗਏ ਆ।
ਗਰਮੀਆਂ 'ਚ। ਮੱਛਰ ਹੈ ਹੀ ਬਹੁਤ ਆ, ਕਰੇ ਕੀ ਬੰਦਾ।
ਅੱਡਾ ਅੱਡਾ ਧੱਪੜ ਪੈ ਗਏ ਇਹਦੇ ਖਾਤੇ ਕਜੂਆ ਲੈ ਕੇ ਆਇਆ ਮੈਂ।
ਦੀਦੇ ਨਹੀਂ, ਇੱਧਰ ਨੂੰ ਆ ਜਾ ਮਾੜਾ ਜਿਹਾ ਲਾਈਟ ਮੋਰੇ। ਦੀਦੇ ਹੀ ਨਹੀਂ ਖੜੇ ਹਨੇਰੇ 'ਚ।
ਲੈਣੀ ਵੀ ਹੋ ਗਈ ਸਾਰੀ।
ਆਹੋ, ਲਾਈਟ ਹੀ ਪੀਲੀ ਕੀਤੀ ਆ ਉਹ ਤਾਂ। ਉਦਾਂ ਦੇ ਹੀ ਦੀਦੇ ਕਾਲੇ ਪੀਲੇ।
ਹੁੰਦੇ।
ਲੈ।
ਸਕੂਟਰੀ ਤੇ।
ਸਾਰੇ ਜਣੇ ਦੱਸਿਓ ਵੀ ਹੁਸ਼ਿਆਰਪੁਰ ਚ ਕਿੱਥੇ ਕਿੱਥੇ ਕੱਟ ਲੱਗਾ ਆ। ਇੱਧਰ ਸ਼ਾਮ 84 ਵਾਲਿਆਂ ਤਾਂ ਹੈ ਸਾਰੇ ਪਾਸੇ ਨਹੀਂ ਹੈਗੀ।
ਕਿਤੇ ਵੀ ਨਹੀਂ ਹੈਗੀ। ਹੈ ਨਹੀਂ।
ਓਹੋ,
ਆਪਣਾ ਕੱਟ ਲੱਗਾ ਯਾਰ।
ਐਡਾ ਵੱਡਾ ਕੱਟ।
ਆ ਗਈ ਲਾਈਟ, ਆ ਗਈ, ਆ ਗਈ, ਆ ਗਈ ਲਾਈਟ ਆ ਗਈ। ਸ਼ੁਕਰ ਹੈ ਭਰਾਵਾ ਲਾਈਟ ਆ ਗਈ। ਹੈ ਕਿਤੇ ਚੱਲ ਨਾ ਜਾਵੇ, ਜਿੰਨਾ ਹੀ ਰੌਲਾ ਹੀ ਪਾਤਾ ਲਾਈਟ ਦਾ। ਰੈਂਬੋ ਪਾ ਭੰਗੜਾ, ਲਾਈਟ ਆਈ ਮਸੀ। ਚੱਲ ਚੱਲ ਚੱਲ।
ਨਹੀਂ, ਮੈਂ ਡਰਾਈਵਿੰਗ ਸਿੱਖਣੀ ਅੱਜ।
ਲੈ। ਚਲੋ ਵੀ ਲਾਈਟ ਆ ਗਈ, ਰੋਟੀ ਪਾਣੀ ਖਾਈਏ ਤਾਂ ਸੋਈਏ, ਥੱਕ ਹੋਇਆ ਪਿਆ ਅੱਜ ਤਾਂ। ਇੰਨਾ ਰੌਲਾ ਪਾਤਾ ਹਨਾ ਕਿ ਲਾਈਟ ਵਿਚਾਰੀ ਡਰਦੀ ਭੱਜ ਗਈ। ਹਨੇਰਾ ਹੀ ਹਨੇਰਾ ਹੋ ਗਿਆ। ਆ ਜਾਓ ਤੁਸੀਂ ਅੰਦਰੋਂ ਨਿਕਲਿਆ ਵਾ ਬਾਹਰ, ਡੇਂਗੂ ਕਰਾਉਣਾ ਆ ਇੱਥੇ। ਰੈਂਬੋ ਆ ਜਾ, ਤੂੰ ਤਾਂ ਦੀਦਾ ਹੀ ਨਹੀਂ ਵਿਚਾਰਿਆ।